ਹਾਂਜੀ, welcome ਹੈ ਜੀ ਸਾਰਿਆਂ ਦਾ HarmanHarjeetvlogs channel ਤੇ। ਸੋ ਮੈਂ ਰਿਹਾ ਹਰਮਨ ਤੇ ਹਰਜੀਤ ਬਣੇ ਹੋਏ ਨੇ ਕੈਮਰਾਮੈਨ। ਤੇ ਚਲੋ ਜੀ ਹੁਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਆਪਾਂ
ਤੇ ਮੈਂ ਕਿਹਾ ਮੈਂ ਕੈਮਰਾਮੈਨ ਹੀ ਬਣਦੀ ਆ।
ਮੈਂ ਤਾਂ ਕਿਹਾ ਵੀ ਆ ਜਾਓ ਨਾਲ ਬਹਿ ਕੇ ਬਹਿ ਜਾਓ ਹਨਾ, ਮੇਰੇ ਤੇ ਤੇਜ਼ ਬੋਲਿਆ ਜਾਂਦਾ, ਜੇ ਨਾਲ ਹੁੰਦਾ ਫਿਰ ਜਿਵੇਂ ਹੌਲੀ ਬੋਲਦਾ, ਕਿਉਂਕਿ ਮੇਰੀ ਸਪੀਡ ਬੋਲਣ ਦੀ ਤੇਜ਼ ਹੁੰਦੀ ਆ। ਸੋ ਆਪਾਂ ਇੱਕ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨੀ ਆ, ਕਿਉਂਕਿ ਮੈਂ ਜੇ ਤੇਜ਼ ਤੇਜ਼ ਬੋਲ ਗਿਆ ਨਾ ਫਿਰ ਤੁਹਾਨੂੰ ਪਤਾ ਸਮਝ ਨਹੀਂ ਲੱਗਣੀ ਉਹ।
ਨਹੀਂ, ਤੁਸੀਂ ਹੌਲੀ ਹੌਲੀ ਬੋਲਿਓ ਤੇ ਫਿਰ ਸਾਰਿਆਂ ਨੂੰ ਆਪ ਹੀ ਪਤਾ ਲੱਗ ਜਾਣਾ ਜੇ ਹੌਲੀ ਬੋਲੋਗੇ, ਤੇਜ਼ ਨਾ ਬੋਲਿਓ।
ਹਾਂਜੀ, ਠੀਕ ਹੈ। ਤੇ ਜਿੱਥੇ ਵੀ ਮੈਂ ਤੇਜ਼ ਹੋਊਂਗਾ ਵਿੱਚ ਮੈਨੂੰ ਟੋਕ ਦਿਓ, ਠੀਕ ਹੈ।
ਓਕੇ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, YouTube ਨਵੇਂ ਨਵੇਂ ਫੀਚਰ ਲਾਂਚ ਕਰਦੀ ਰਹਿੰਦੀ ਆ। ਸੋ ਉਹਦੇ ਵਿੱਚ ਇੱਕ YouTube ਨੇ ਨਵਾਂ ਫੀਚਰ ਲਾਂਚ ਕੀਤਾ ਆਟੋ ਡਬਿੰਗ, ਹੈ ਨਾ। ਸੋ ਉਹਦੇ ਬਾਰੇ ਸਾਨੂੰ ਵੀ ਮੈਨੂੰ ਮੇਲ ਆਈ ਸੀ, ਮੈਂ ਮੇਲ ਵੈਸੇ ਪਹਿਲਾਂ ਪੜ੍ਹ ਲਈ ਸੀਗੀ ਤੇ ਚੈਨਲ 'ਤੇ ਅਪਲਾਈ ਉਹਨਾਂ ਨੇ 2 ਦਿਨ ਬਾਅਦ ਕੀਤਾ। ਤੇ ਜਦ ਅਸੀਂ ਸ਼ਾਰਟ ਪਾਇਆ ਮਾਰਨਿੰਗ, ਤੇ ਉਹ ਸ਼ਾਰਟ ਪਾਉਣ ਤੋਂ ਥੋੜ੍ਹੇ ਟਾਈਮ ਬਾਅਦ ਜਦੋਂ ਮੈਂ ਦੇਖਿਆ, ਸੋ ਉਹਦੀ ਆਵਾਜ਼ ਸੀਗੀ
ਅਸੀਂ ਸ਼ਾਰਟ ਪਾਇਆ ਸੀ, ਜਿਵੇਂ ਵੀ ਧਾਰਮਿਕ ਸ਼ਾਰਟ ਪਾਇਆ ਸੀਗਾ ਹਨਾ।
ਤੇ ਉਹਦੀ ਆਵਾਜ਼ ਸੀਗੀ ਨਾ ਜਿਵੇਂ ਇੰਗਲਿਸ਼ ਚੱਲਦੀ ਸੀਗੀ ਟਰਾਂਸਲੇਸ਼ਨ ਨਾਲ ਦੀ ਨਾਲ, ਮਤਲਬ ਪੰਜਾਬੀ 'ਚ ਪਹਿਲਾਂ ਚੱਲਦੀ ਸੀ, ਉਹ ਤੋਂ ਬਾਅਦ ਨਾਲ ਦੀ ਨਾਲ ਇੰਗਲਿਸ਼ ਮੀਨਿੰਗ ਆਉਂਦਾ ਸੀਗਾ। ਤੇ ਮੈਂ ਜਦ ਦੇਖਿਆ ਥੋੜ੍ਹੇ ਟਾਈਮ ਬਾਅਦ ਵੀ ਇਹ ਕੀ ਹੋ ਗਿਆ ਹੈ ਨਾ, ਤੇ ਫਿਰ ਉਹ ਤੋਂ ਬਾਅਦ ਵੀ ਮੈਂ ਦੇਖਿਆ ਸੈਟਿੰਗ ਵਗੈਰਾ ਹੈ ਨਾ ਵੀ ਕਿਵੇਂ ਠੀਕ ਹੋਊਗੀ। ਮੈਨੂੰ ਉਹ ਸੀਗਾ ਤਾਂ ਸੀਗਾ ਵੀ ਸੈਟਿੰਗ ਕਿਤੋਂ ਹੀ ਠੀਕ ਹੋਊਗੀ, YouTube ਤੋਂ ਹੀ। ਤੇ ਫਿਰ ਚਲੋ ਦੇਖਿਆ ਆਪਾਂ ਹੈ ਨਾ, ਆਪਾਂ ਇਹਨੂੰ ਜਿਹੜਾ ਫੀਚਰ ਹੈ ਆਟੋ ਡਬਿੰਗ ਆ, ਜੋ ਕਿ YouTube ਨੇ ਲਾਂਚ ਕੀਤਾ, ਜਿਹੜੀ ਆਪਣੀਆਂ ਵੀਡੀਓ ਪਾਈਆਂ ਉਹਨਾਂ 'ਤੇ ਸਾਰਿਆਂ 'ਤੇ ਆਟੋਮੈਟਿਕਲੀ ਚੱਕ ਸਕਦਾ ਸੀਗਾ।
ਹਾਂ, ਆਪਣੀ ਵੀਡੀਓ ਤੇ ਵੀ ਆਪਣੀ ਆਵਾਜ਼ ਟਰਾਂਸਲੇਟ ਹੋ ਜਾਂਦੀ ਆ। ਸ਼ਾਰਟ ਤੇ ਵੀ ਹੁੰਦੀ ਆ, ਜਿਵੇਂ ਆਪਾਂ ਕੋਈ Song ਵਗੈਰਾ ਲਗਾਉਂਦੇ ਆ ਜਾਂ ਆਪਣੀ ਆਵਾਜ਼ ਦੇ ਵਿੱਚ ਪਾਉਂਦੇ ਆ ਤਾਂ ਸ਼ਾਰਟ ਤੇ ਵੀ ਚੇਂਜ ਹੁੰਦੀ ਆ।
ਹਾਂ ਹਾਂ,
ਚੇਂਜ ਵੀ ਨਹੀਂ ਹੁੰਦੀ, ਮਤਲਬ ਨਾਲ ਨਾਲ ਡਬਲ ਡਬਲ ਆਵਾਜ਼ ਚੱਲਦੀ ਆ ਵਿੱਚ, ਪੰਜਾਬੀ ਵਿੱਚ ਹੀ ਇੰਗਲਿਸ਼ ਦੋਨੋਂ ਲੈਂਗੁਏਜ ਚੱਲਦੀਆਂ ਨੇ।
ਹਾਂ, ਡਬਲ ਆਵਾਜ਼ ਚੱਲਦੀ ਹੈ, ਸਹੀ, ਪੰਜਾਬੀ ਪਲੱਸ ਇੰਗਲਿਸ਼। ਹੂੰ
ਤੇ ਉਹਨਾਂ ਨੇ ਇਹ ਕਰਿਆ ਵੀ ਕਿ ਹਰ ਇੱਕ ਨੂੰ ਮਤਲਬ ਕਿ ਵੀ ਸਮਝ ਆਵੇ, ਕੋਈ ਲੈਂਗੁਏਜ ਦੀ ਪ੍ਰੋਬਲਮ ਨਾ ਹੋਵੇ। ਪਰ ਉੱਦਾਂ ਕੁਝ ਵੀ ਸਮਝ ਨਹੀਂ ਲੱਗਦਾ ਹੈਗਾ, ਉਹ ਤਾਂ ਇਹ ਲੱਗਦਾ ਹੈ ਵੀ ਪਤਾ ਨਹੀਂ ਕੀ ਚੱਲ ਪਿਆ ਚੈਨਲ ਤੇ।
ਹੂੰ ਪਤਾ ਨਹੀਂ ਕੀ ਚੱਲ ਰਿਹਾ। ਹਾਂ, ਅਗਰ ਕੋਈ ਆਪਾਂ ਆਪਣੀ ਆਵਾਜ਼ 'ਚ ਸ਼ਾਰਟ ਪਾਉਂਦੇ, ਕਾਮੇਡੀ ਸ਼ਾਰਟ ਪਾਉਂਦੇ ਹਾਂ, ਉਹਦੇ ਵਿੱਚ ਵੀ ਨਹੀਂ ਸੀ ਉਹ ਪਤਾ ਲੱਗਦਾ। ਮੇਰੀ ਇੱਕ ਸਿਸਟਰ ਨੂੰ, ਉਹਨੂੰ ਚੈਨਲ ਚਲਾਉਂਦੇ ਨੇ, ਉਹ ਵੀ ਉਹਨਾਂ ਨੇ ਪਾਇਆ ਹੈ ਨਾ, ਤੇ ਉਹਨਾਂ ਦਾ ਸ਼ਾਰਟ, ਉਹਨਾਂ ਦੀ ਐਕਟਿੰਗ ਪੂਰੀ ਫੁੱਲ ਆਫ ਜੋਸ਼ ਸੀਗੀ, ਬਹੁਤ ਵਧੀਆ ਸੀਗੀ। ਸੋ ਬਟ ਉਹ ਕੀ ਮੀਨਿੰਗ ਸੀਗਾ ਹੈ ਨਾ, ਉਹ ਉਹਦੇ ਕਰਕੇ ਫਸਟ ਕਾਮੇਡੀ ਸ਼ਾਰਟ ਪਾਇਆ ਸੀ ਉਹਨਾਂ ਨੇ, ਉਹ ਆਟੋ ਡਬਿੰਗ ਕਰਕੇ ਹੈ ਨਾ ਉਹ ਮਤਲਬ ਕਿ ਨਹੀਂ ਪਤਾ ਲੱਗਿਆ ਇਨ ਦੀ ਸੈਂਸ ਵੀ ਕੀ ਮਤਲਬ ਕੀ ਕੰਸੈਪਟ ਸੀਗਾ।
ਹਾਂ। ਉਹਨਾਂ ਨੇ ਸ਼ਾਰਟ ਵੀ ਮੈਨੂੰ ਲੱਗਦਾ ਫਸਟ ਪਾਇਆ ਸੀਗਾ। ਕਾਮੇਡੀ, ਹਾਂ, ਆਪਣਾ ਆਪ ਬਣਾ ਕੇ। ਹਾਂ,
ਸੋ ਉਹਨਾਂ ਨੂੰ ਵੀ ਦੱਸਿਆ, ਉਹਨਾਂ ਨੇ ਵੀ ਜਦੇ ਨਾਲ ਦੀ ਨਾਲ ਕੀਤੀ। ਸੋ ਆਪਾਂ ਵੀ ਉਹ ਸੈਟਿੰਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸੋ ਜਿਵੇਂ ਹੀ ਮੈਨੂੰ ਪਤਾ ਲੱਗਿਆ ਸੀਗਾ, ਮੈਂ ਵੀ ਚੱਲ ਦੇਖਿਆ ਕਿਵੇਂ ਕਿੱਥੋਂ ਸੈਟਿੰਗ ਚੇਂਜ ਹੁੰਦੀ ਹੈ। ਮੈਂ ਅਸੀਸ ਨੂੰ ਸਕੂਲ ਤੋਂ ਛੱਡ ਕੇ ਸ਼ਾਰਟ ਦੇਖਿਆ ਸੀ ਹੈ ਨਾ, ਤੇ ਫਿਰ ਉਦੋਂ ਬਾਅਦ ਜਿੰਨਾ ਟਾਈਮ ਮੈਂ ਉਹ ਸੈਟਿੰਗ ਓਕੇ ਨਹੀਂ ਕਰੀ ਗਈ, ਸੋ ਮੈਂ ਆਪਣਾ ਬ੍ਰੇਕਫਾਸਟ ਨਹੀਂ ਕੀਤਾ ਸੀਗਾ।
ਹਾਂਜੀ।
ਤੇ ਚਲੋ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਮਾਰਦੇ ਹੋਏ ਤੁਹਾਡੇ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰਦੇ ਹਾਂ। ਸੋ ਇਹ ਤੋਂ ਪਹਿਲਾਂ ਤੁਸੀਂ ਕਰਨਾ ਕੁਛ ਨਹੀਂ ਹੈ, ਬਸ ਸਿੰਪਲ ਜੀ ਗੱਲ ਆ, ਜਿਹੜੀ YT studio ਉਹਨੂੰ ਤੁਸੀਂ Chrome ਦੇ ਵਿੱਚ ਖੋਲ੍ਹਣਾ ਹੈ। ਹੁਣ ਮੈਂ ਹੋਰ ਸਲੋ ਬੋਲਦਾ ਥੋੜ੍ਹਾ ਜਿਹਾ। YT studio ਜਿਹੜਾ ਉਹਨੂੰ Chrome ਦੇ ਵਿੱਚ ਖੋਲ੍ਹਣਾ ਹੈ। Chrome ਦੇ ਵਿੱਚ ਜਾ ਕੇ ਤੁਸੀਂ ਜਾਣਾ ਹੈ ਸੈਟਿੰਗਸ 'ਤੇ। ਸੈਟਿੰਗਸ ਤੋਂ ਬਾਅਦ ਜਾਣਾ ਚੈਨਲ ਸੈਟਿੰਗਸ 'ਤੇ। ਚੈਨਲ ਸੈਟਿੰਗਸ ਤੋਂ ਬਾਅਦ ਤੁਸੀਂ ਜਾਣਾ ਐਡਵਾਂਸ ਸੈਟਿੰਗਸ 'ਤੇ। ਐਡਵਾਂਸ ਸੈਟਿੰਗ 'ਤੇ ਜਦੋਂ ਕਲਿੱਕ ਕਰੋਗੇ, ਉੱਥੇ ਕਾਫੀ ਸਾਰੇ ਆਪਸ਼ਨ ਆ ਜਾਣਗੇ। ਤੁਸੀਂ ਨੀਚੇ ਨੂੰ ਥੋੜ੍ਹਾ ਜਿਹਾ ਸਕਰੋਲ ਡਾਊਨ ਕਰਨਾ, ਉੱਥੇ ਆਟੋ ਡਬਿੰਗ ਲਿਖਿਆ ਹੋਊਗਾ। ਆਟੋ ਡਬਿੰਗ ਵਾਲੇ 'ਤੇ ਉਹ ਬਾਕਸ ਦੇ ਉੱਪਰ ਟਿਕ ਲੱਗੀ ਹੋਊਗੀ। ਤੁਸੀਂ ਉਹਦੇ 'ਤੇ ਕਲਿੱਕ ਕਰੋਗੇ ਹਨਾ, ਉਹ ਟਿਕ ਅਨਟਿਕ ਹੋ ਜਾਊਗੀ, ਇਨ ਦੀ ਸੈਂਸ ਕਹਿ ਸਕਦੇ ਹੋ ਡਿਸੇਬਲ ਹੋ ਜਾਊਗੀ। ਉਹਦੇ 'ਤੇ ਕਲਿੱਕ ਕਰਕੇ ਤੁਸੀਂ ਉਹ ਸੇਵ ਕਰ ਦੇਣਾ। ਸੋ ਇਹਦੇ ਨਾਲ ਜਿਹੜੀ ਆਟੋ ਡਬਿੰਗ ਆ ਤੁਹਾਡੀ, ਉਹ ਚੈਨਲ 'ਤੇ ਵੀਡੀਓਜ਼ ਤੇ ਸ਼ਾਰਟਸ 'ਤੇ ਡਿਸੇਬਲ ਹੋ ਜਾਊਗੀ। ਤੁਸੀਂ ਜਿਹੜੀ ਵੀ ਕੋਈ ਨਵੀਂ ਵੀਡੀਓ ਪਾਓਗੇ, ਤੁਸੀਂ ਆਪਣੀ ਆਵਾਜ਼ 'ਚ ਪਾਓਗੇ ਜਾਂ ਕੋਈ ਵੀ ਸ਼ਾਰਟ 'ਤੇ ਗਾਣਾ ਲਾਓਗੇ, ਉਹ ਉਸੇ ਆਵਾਜ਼ 'ਚ ਚੱਲੂਗਾ। ਸੋ ਨਾਲ ਡਬਲ ਮੀਨਿੰਗ ਇੰਗਲਿਸ਼ ਕਮਿਊਨੀਕੇਸ਼ਨ ਨਹੀਂ ਚੱਲੂਗੀ। ਅਤੇ ਜਿਹੜੀਆਂ ਪਹਿਲੀਆਂ ਵੀਡੀਓ ਪਈਆਂ ਉਹਦੇ ਬਾਰੇ ਕੀ, ਉਹ ਹੁਣ ਹਰਜੀਤ ਦੱਸਣਗੇ।
ਜਿਹੜੇ ਪਹਿਲਾਂ ਦੇ ਪਾਏ ਹੋਏ ਆ ਵੀ ਜਿਨ੍ਹਾਂ 'ਤੇ ਉੱਦਾਂ ਡਬਲ ਹੀ ਆਵਾਜ਼ ਆ ਰਹੀ ਆ, ਉਹ ਤਾਂ ਉੱਦਾਂ ਹੀ ਰਹਿਣਗੇ। ਜਿਹੜੇ ਨਿਊ ਪਾਵਾਂਗੇ ਉਹਨਾਂ ਦੇ ਉੱਪਰ ਠੀਕ ਆਵਾਜ਼ ਆਊਗੀ। ਆਪਾਂ ਜਿਹੜੀ ਵੀ ਲੈਂਗੁਏਜ ਦੇ ਵਿੱਚ Song ਲਾਵਾਂਗੇ ਉਹ ਉਹਦੇ ਵਿੱਚ ਹੀ ਚੱਲੂਗਾ, ਮਤਲਬ ਉਹਦਾ ਟਰਾਂਸਲੇਟ ਨਹੀਂ ਹੋਊਗਾ ਨਾਲ, ਅਤੇ ਉਹ ਬੰਦ ਹੋ ਜਾਊਗਾ। ਅਤੇ ਵਿੱਚ ਵਿੱਚ ਜਾਣੇ ਕਈ ਜਾਣੇ ਕਹਿੰਦੇ ਦੇਖਿਆ ਸੀ ਨੇ ਕਿ ਉਹ ਕਹਿੰਦੇ ਸੀਗੇ ਵੀ ਮਤਲਬ ਕਿ ਇੱਦਾਂ ਵੀ ਕੋਈ ਉਹਦੇ 'ਚ ਫੀਚਰ ਆ ਵੀ ਆਪਾਂ ਵੀਡੀਓ ਦੇਖਦੇ ਹਾਂ ਕਿਸੇ ਦੀ, ਤਾਂ ਵੀ ਆਪਾਂ ਉਹ ਆਵਾਜ਼ ਨੂੰ ਬੰਦ ਕਰ ਸਕਦੇ ਹਾਂ, ਟਰਾਂਸਲੇਟ ਕਰ ਸਕਦੇ ਹਾਂ।
ਹਾਂ, ਉਹ ਤਾਂ ਹੁੰਦਾ, ਉਹ ਤਾਂ ਆਪਾਂ ਆਪਣੇ ਫੋਨ ਦੇ ਵਿੱਚ ਉਹ ਪਲੇਅਰ ਹੁੰਦਾ ਵੀ ਆਪਾਂ ਕਿਹੜੀ ਲੈਂਗੁਏਜ ਵਿੱਚ ਦੇਖਣੀ ਆ। ਉਹ ਤਾਂ ਕੋਈ
ਪਰ ਫਿਰ ਵੀ ਉੱਦਾਂ ਵਧੀਆ ਨਹੀਂ ਲੱਗਦਾ, ਪਹਿਲਾਂ ਸਾਰੀ ਉਹ ਸੈਟਿੰਗ ਕਰੋ।
ਪਹਿਲਾਂ ਅਗਲਾ ਇੰਨਾ ਟਾਈਮ ਅਗਰ ਸਕਿਪ ਕਰ ਜਾਂਦਾ ਵੀ ਮੈਂ ਕਿੱਥੇ ਦੇਖੂੰਗਾ, ਜਾਨੂੰ ਵੀ ਸੈਟਿੰਗ ਕਰੂੰਗਾ ਪਹਿਲਾਂ ਆਪਣੀ ਲੈਂਗੁਏਜ 'ਚ।
ਹਾਂ, ਕਿੱਥੇ ਉਹ ਪਹਿਲਾਂ ਆਪਣੀ ਲੈਂਗੁਏਜ ਦੀ ਸੈਟਿੰਗ ਕਰੋ, ਹੈ ਨਾ।
ਹਾਂ, ਅਗਲਾ ਸਕਰੋਲ ਕਰ ਜਾਂਦਾ ਵੀ ਚਲੋ।
ਅਤੇ ਜਿਵੇਂ ਹੁਣ ਵੀ ਆਪਾਂ ਕਿਸੇ ਦੀ ਵੀਡੀਓ ਦੇਖਦੇ ਹਾਂ, ਹੈ ਨਾ, ਤਾਂ ਆਪਾਂ ਜਿਹੜੀ ਲੈਂਗੁਏਜ ਦੇ ਵਿੱਚ ਦੇਖਣੀ ਆ ਉਹਨੂੰ ਉਹ ਲੈਂਗੁਏਜ ਦੇ ਵਿੱਚ ਕਰ ਲਓ। ਅਤੇ ਉਹਦੇ ਲਈ ਕਈ ਇੱਦਾਂ ਦੇ ਵੀ ਨੇ ਜਿਨ੍ਹਾਂ ਨੂੰ ਇੰਨਾ ਕੁਛ ਨਹੀਂ ਕਰਨਾ ਆਉਂਦਾ ਹੈਗਾ, ਵੀ ਨਹੀਂ ਪਤਾ ਲੱਗਦਾ ਹੈਗਾ, ਅਤੇ ਇੰਨਾ ਟਰਾਂਸਲੇਟ ਕਰਨਾ ਔਖਾ ਲੱਗਦਾ ਹੈ, ਆਪਣੇ ਵਰਗਿਆਂ ਨੂੰ ਔਖਾ ਲੱਗਦਾ ਹੈ, ਅਤੇ ਜਿਨ੍ਹਾਂ ਨੂੰ ਨੌਲੇਜ ਘੱਟ ਆ ਉਹਨਾਂ ਨੂੰ ਤਾਂ ਕਰਨਾ ਫਿਰ ਔਖਾ ਹੀ ਹੋਣਾ ਹੀ ਆ।
ਨਹੀਂ ਪਤਾ ਲੱਗਦਾ, ਹਾਂ। ਹਾਂ, ਕਿਉਂਕਿ ਜਿਹੜੇ ਮਤਲਬ ਜਿਵੇਂ ਪੰਜਾਬ ਜਿਵੇਂ ਵਲੋਗਰ
ਜਿਵੇਂ ਹੁਣ ਆਪਾਂ ਤਾਂ ਪੰਜਾਬੀ ਜਿਹੜੇ ਆ ਸਾਰੇ, ਆਪਾਂ ਨੇ ਤਾਂ ਸਾਰਿਆਂ ਨੇ ਪੰਜਾਬੀ ਹੀ ਸੁਣਨੀ ਆ, ਅਤੇ ਉਹਦੇ ਕਰਕੇ ਫਿਰ ਆਪਾਂ ਤਾਂ ਬੈਟਰ ਆ ਵੀ ਆਪਣੀ ਆਪਸ਼ਨ he of ਕਰ ਦਈਏ।
ਸੁਣਨੀ ਹੁੰਦੀ, ਹਾਂ। ਪੰਜਾਬੀ ਜਿਵੇਂ ਹਾਂਜੀ, ਅਤੇ ਪੰਜਾਬੀ ਸੁਣਦੇ ਜਿਵੇਂ ਜਿਹੜੇ ਡੇਲੀ ਵਲੋਗ ਨੇ ਰੂਟੀਨ ਵਾਲੇ, ਉਹਨਾਂ ਦੇ ਮੋਸਟਲੀ ਲੇਡੀਜ਼ ਨੇ, ਹੈ ਨਾ।
ਅਤੇ ਹਾਂਜੀ।
ਸੋ ਕੋਈ ਉਹਨਾਂ ਨੂੰ ਮਤਲਬ ਆਪਣੀ ਮੰਮੀਆਂ ਵਰਗੀ ਕਹਿ ਲਓ, ਉਹ ਉਮਰ ਦੀਆਂ ਨੇ, ਹੈ ਨਾ, ਵੱਡੀਆਂ ਭੈਣਾਂ ਨੇ, ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਗਾ, ਤਾਂ ਕਰਕੇ ਫਿਰ ਅਗਲਾ ਸਕਰੋਲ ਕਰ ਜਾਂਦਾ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਹੁਣ ਆਪਾਂ ਇਹ ਟਰਬਲ ਨਾ ਆਵੇ ਤਾਂ ਹੀ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਆ। ਜੇ ਹਜੇ ਵੀ ਕਿਸੇ ਨੂੰ ਨਹੀਂ ਪਤਾ ਲੱਗਿਆ, ਹੈ ਨਾ, ਜੋ ਮੈਂ ਬੋਲਿਆ, ਜੇ ਮੈਂ ਕੁਛ ਤੇਜ਼ ਬੋਲ ਗਿਆ, ਤਾਂ ਤੁਸੀਂ ਦੁਬਾਰਾ ਮੇਰੇ ਕਿਸੇ ਵੀ ਵੀਡੀਓ ਸ਼ਾਰਟ 'ਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਮੇਰੇ ਜਿਵੇਂ ਵੀ ਟਾਈਮ ਲੱਗੂ, ਮੈਂ ਤੁਹਾਡਾ ਜ਼ਰੂਰ ਰਿਪਲਾਈ ਕਰੂੰਗਾ। ਸੋ ਉਮੀਦ ਕਰਦਾ ਵੀ ਇੰਨੀ ਕੁ ਇਨਫੋਰਮੇਸ਼ਨ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਹਾਨੂੰ ਵਧੀਆ ਲੱਗੀ ਹੋਊਗੀ।
ਹਾਂਜੀ।
ਸੋ ਹੋਪਫੁਲ ਤੁਹਾਡੇ ਲਈ ਯੂਜ਼ਫੁਲ ਹੋਊਗੀ।
ਕਈ ਦਿਨ ਹੋ ਗਏ ਅਸੀਂ ਸੋਚਦੇ ਸੀ ਵੀ ਵੀਡੀਓ ਬਣਾ ਕੇ ਪਾਈਏ, ਪਰ ਟਾਈਮ ਨਹੀਂ ਲੱਗਿਆ ਹੈਗਾ।
ਹਾਂਜੀ,
ਅੱਜ ਵੀ ਸੰਡੇ ਦਾ ਦਿਨ ਸੀਗਾ ਤੇ ਅਸੀਸ ਕਰਕੇ ਹੋ ਜਾਂਦਾ ਹੈ ਵੀ ਸਾਡਾ ਸਾਰਾ ਦਿਨ ਬਸ।
ਕੋਈ ਨਾ, ਕੋਈ ਨਾ। ਹਾਂਜੀ, ਤੇ ਹੁਣ ਵੀ ਸਾਨੂੰ ਪਤਾ ਵੀ ਅਸੀਂ ਦੋਨੇ ਜਾਣੇ, ਮੈਂ ਵੀ ਬੈਠਾ ਤੇ ਹਰਜੀਤ ਕੈਮਰਾਮੈਨ ਨੇ, ਵੀ ਅਸੀਂ ਕਿਵੇਂ ਵੀ ਚੁੱਪ ਕਰਦੇ ਪੁੱਤ ਵੀਡੀਓ ਬਣਾਉਣੀ ਆ, ਵੀ ਅਸੀਂ ਕਿਵੇਂ ਟਿਕਾਈ ਹੋਈ ਆ।
ਹਾਂਜੀ
ਤੋ ਇੰਨੇ ਕੁ ਵੀ ਆ 5-10 ਮਿੰਟ ਵੀ ਮਤਲਬ ਕਿ ਹਾਰਡਲੀ ਮਸਾਂ ਕੱਢੇ ਨੇ।
ਹਾਂ ਹਾਂਜੀ, ਤੇ ਅਸੀਂ ਕਿਹਾ ਵੀ ਚਲੋ ਆਪਣੇ ਸਾਰੇ ਭੈਣ ਭਰਾਵਾਂ ਨਾਲ ਹੀ ਇਨਫੋਰਮੇਸ਼ਨ ਸ਼ੇਅਰ ਕਰੀਏ, ਕਿਉਂਕਿ ਜਦੋਂ ਅਸੀਂ ਫਸਟ ਟਾਈਮ ਦੇਖਿਆ ਤਾਂ ਸਾਨੂੰ ਵੀ ਇਹ ਹੋ ਗਿਆ ਹਨਾ ਵੀ ਕਿਵੇਂ ਕੀ ਲੈਂਗੁਏਜ ਦਾ ਇਹ ਹੋ ਗਿਆ, ਵੀ ਇੱਦਾਂ ਤਾਂ ਵਧੀਆ ਨਹੀਂ ਲੱਗਦਾ।
ਸ਼ੇਅਰ ਕੀਤੀ ਜਾਵੇ। ਹਾਂਜੀ,
ਤੇ ਹਰ ਇੱਕ ਨੂੰ ਹੀ ਹੁੰਦਾ ਏ, ਇਹਦੇ ਵਿੱਚ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। ਤੁਸੀਂ ਇੱਦਾਂ ਕਰਕੇ ਸਾਰੇ ਜਾਣੇ ਆਪਣੀ।
ਇਹ ਸੈਟਿੰਗ ਤੁਸੀਂ ਈਜ਼ੀਲੀ ਕਰ ਸਕਦੇ ਹੋ। ਮਤਲਬ ਆਪਣੇ ਜੇ ਡੈਸਕਟਾਪ ਨਹੀਂ ਗਾ ਵੀ ਅਸੀਂ ਵੀ ਫੋਨ ਦੇ ਵਿੱਚ ਹੀ ਕੀਤੀ ਆ।
ਹਾਂਜੀ ਹਾਂਜੀ
ਬਸ ਫੋਨ ਦੇ ਵਿੱਚ ਕ੍ਰੋਮ ਦੇ ਵਿੱਚ ਖੋਲ੍ਹਣਾ ਤੁਸੀਂ YT studio, ਉਹਦੇ 'ਚੋਂ ਤੁਹਾਡੀ ਸੈਟਿੰਗ ਹੋ ਜਾਣੀ।
ਹਾਂਜੀ
ਸੋ ਚਲੋ ਜੀ, ਉਮੀਦ ਕਰਦੇ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਹੋਊਗੀ। ਫੀਡਬੈਕ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਜੇ ਕਿਸੇ ਨੂੰ ਵੀ ਨਹੀਂ ਵੀ ਸਮਝ ਲੱਗਿਆ ਤਾਂ ਪੁੱਛ ਲਿਓ ਜੀ।
ਹਾਂਜੀ,
ਓਕੇ, ਹਾਂਜੀ,
ਤਾਂ ਦੁਬਾਰਾ ਪੁੱਛ ਸਕਦੇ ਹੋ, ਅਸੀਂ ਨਾਲ ਦੀ ਨਾਲ ਤੁਹਾਡਾ ਰਿਪਲਾਈ ਕਰਾਂਗੇ, ਤੁਹਾਨੂੰ ਦੱਸਾਂਗੇ। ਤੇ ਓਕੇ ਜੀ, ਮਿਲਦੇ ਹਾਂ ਹੁਣ ਹੋਰ ਕਿਸੇ ਨੈਕਸਟ ਵੀਡੀਓ ਦੇ ਵਿੱਚ।
ਨੈਕਸਟ ਵੀਡੀਓ। ਬਾਏ ਜੀ।
ਬਾਏ ਜੀ, ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।